ਪਿਛਲੇ ਅੱਠ ਮਹੀਨਿਆਂ ਦੇ ਵਿੱਚ ਆਰ ਬੀ ਆਈ ਨੇ ਰੈਪੋ ਰੇਟ ਇੱਕ ਪਰਸੈਂਟ ਘਟਾਤਾ ਹੈ। ਹੁਣ ਇਹਦਾ ਮਤਲਬ ਇਹ ਹੈ ਵੀ ਬੈਂਕਾਂ ਨੂੰ ਵੀ ਆਪਣੇ ਜਿਹੜੇ ਇੰਟਰਸਟ ਰੇਟ ਆ, ਉਹ ਇੱਕ ਪਰਸੈਂਟ ਘਟਾਉਣੇ ਚਾਹੀਦੇ ਸੀ। ਤੇ ਇੱਕ ਸਾਲ ਪਹਿਲਾਂ S B I, P N B, H D F C ਦੇ ਜੇਕਰ ਤੁਸੀਂ car loan ਦੇ ਇੰਟਰਸਟ ਰੇਟ ਚੈੱਕ ਕਰੋਗੇ ਤਾਂ ਨੌਂ ਪਰਸੈਂਟ ਦੇ ਆਸ-ਪਾਸ ਸੀ, ਤੇ ਅੱਜ ਇਹਨਾਂ ਬੈਂਕਾਂ ਦੇ ਜੇਕਰ car loan ਦੇ ਇੰਟਰਸਟ ਰੇਟ ਚੈੱਕ ਕਰੋਗੇ ਤਾਂ ਹਾਰਡਲੀ ਜ਼ੀਰੋ ਪੁਆਇੰਟ ਦੋ ਪੰਜ ਪਰਸੈਂਟ ਜਾਂ ਫਿਰ ਅੱਧੇ ਕੁ ਪਰਸੈਂਟ ਦਾ ਫਰਕ ਪਿਆ। ਕੁਝ ਬੈਂਕਾਂ ਨੇ ਤਾਂ ਉਹ ਵੀ ਨਹੀਂ ਘਟਾਇਆ। ਹੁਣ ਇਦਾਂ ਦੇ ਕੇਸ 'ਚ ਸਵਾਲ ਇਹ ਹੁੰਦਾ ਹੈ ਵੀ ਦੋ ਹਜ਼ਾਰ ਪੱਚੀ ਛੱਬੀ ਦੇ ਵਿੱਚ ਜੇਕਰ car loan ਲੈਣਾ ਹੈ ਤਾਂ ਬੈਸਟ ਬੈਂਕ ਕਿਹੜਾ ਹੋ ਸਕਦਾ ਹੈ? ਸੋ ਅੱਜ ਦੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਸ ਸਵਾਲ ਦਾ ਜਵਾਬ ਤਾਂ ਮਿਲੇਗਾ ਹੀ, ਤੇ ਇਹਦੇ ਨਾਲ ਨਾਲ ਆਪਾਂ car loan ਦੇ ਨਾਲ ਜੁੜੇ ਹਰ ਇੱਕ ਪਹਿਲੂ ਨੂੰ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ। car loan ਦਾ ਪ੍ਰੋਸੈਸ ਕੀ ਹੁੰਦਾ ਹੈ, ਐਲੀਜੀਬਿਲਟੀ ਕੀ ਹੋਏਗੀ, ਤੁਹਾਨੂੰ ਕਿਵੇਂ ਲੋਨ ਮਿਲ ਸਕਦਾ ਹੈ, ਕੀ ਕੀ ਡਾਕੂਮੈਂਟੇਸ਼ਨ ਚਾਰਜੇਸ, ਪ੍ਰੋਸੈਸਿੰਗ ਚਾਰਜੇਸ ਵਗੈਰਾ ਵਗੈਰਾ, ਆਪਾਂ ਹਰ ਇੱਕ ਚੀਜ਼ ਡਿਸਕਸ ਕਰਾਂਗੇ। ਇਸ ਵੀਡੀਓ ਦੇ ਵਿੱਚ ਆਪਾਂ ਪੈਟਰੋਲ ਤੇ ਡੀਜ਼ਲ ਦੇ ਨਾਲ ਨਾਲ ਇਲੈਕਟ੍ਰਿਕ cars ਬਾਰੇ ਵੀ ਗੱਲ ਕਰਾਂਗੇ, ਕਿਉਂਕਿ ਰੀਸੈਂਟਲੀ ਤੁਸੀਂ ਦੇਖਿਆ ਹੋਵੇਗਾ ਕਿ ਈਵੀ cars ਦੀ ਜਿਹੜੀ ਡਿਮਾਂਡ ਹੈ, ਉਹ ਕਾਫੀ ਤੇਜ਼ੀ ਨਾਲ ਵੱਧਦੀ ਜਾ ਰਹੀ ਹੈ। ਤੇ ਇਸ ਵੀਡੀਓ ਦਾ ਪੂਰਾ ਪ੍ਰੋਸੈਸ ਆਪਾਂ ਇੰਡੀਆ ਦੇ ਸਭ ਤੋਂ ਵੱਡੇ ਬੈਂਕ S B I ਦਾ ਐਗਜ਼ਾਮਪਲ ਲੈ ਕੇ ਸਮਝਾਂਗੇ। ਮੋਸਟਲੀ ਸਾਰੇ ਬੈਂਕਾਂ ਦਾ ਜਿਹੜਾ ਪ੍ਰੋਸੈਸ ਹੁੰਦਾ, ਉਹ ਸੇਮ ਹੀ ਹੁੰਦਾ, ਤੇ ਮੈਂ ਪੂਰੀ ਕੋਸ਼ਿਸ਼ ਕਰੂੰਗਾ ਵੀ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਨਾ ਤੁਹਾਨੂੰ ਕੋਈ ਹੋਰ ਵੀਡੀਓ ਨਾ ਦੇਖਣੀ। ਤਾਂ ਸਭ ਤੋਂ ਪਹਿਲਾਂ ਆਪਾਂ ਇਹੀ ਦੇਖਦੇ ਹਾਂ ਵੀ ਅਸਲ 'ਚ car loan ਕੰਮ ਕਿਵੇਂ ਕਰਦਾ ਹੈ। ਦੇਖੋ, ਬਹੁਤ ਸਿੰਪਲ ਹੈ। ਬੈਂਕ ਤੁਹਾਡੇ ਬਿਹਾਫ ਤੇ ਕਾਰ ਡੀਲਰ ਜਾਂ ਫਿਰ ਕਾਰ ਸ਼ੋਰੂਮ ਨੂੰ ਪੈਸਾ ਪੇ ਕਰ ਦਿੰਦਾ ਤੇ ਤੁਸੀਂ ਬਦਲੇ 'ਚ ਬੈਂਕ ਨੂੰ ਕਿਸ਼ਤਾਂ ਪੇ ਕਰਦੇ ਹੋ, ਜਿਹਨੂੰ ਕਿ E M I ਕਹਿੰਦੇ ਆ। ਹੁਣ ਇਹਦੇ ਬਦਲੇ 'ਚ ਬੈਂਕ ਤੁਹਾਡੀ ਗੱਡੀ ਨੂੰ ਨਾ ਐਜ਼ ਅ ਸਿਕਿਉਰਿਟੀ ਰੱਖ ਲੈਂਦਾ ਹੈ, ਜਿਹਨੂੰ ਕਿ ਟੈਕਨੀਕਲੀ ਹਾਈਪੋਥੀਕੇਸ਼ਨ ਬੋਲਦੇ ਆ। ਹੁਣ ਜਿਨ੍ਹਾਂ ਨੇ ਲੋਨ ਤੇ ਗੱਡੀ ਲਈ ਹੋਏਗੀ, ਉਹਨਾਂ ਦੀ ਆਰਸੀ ਤੇ ਚੈੱਕ ਕਰਨਾ, ਹਾਈਪੋਥੀਕੇਸ਼ਨ ਲਿਖਿਆ ਵੀ ਹੋਏਗਾ। ਹੁਣ ਇਹਦਾ ਮਤਲਬ ਸਿੱਧਾ ਜਿਹਾ ਇਹ ਹੁੰਦਾ ਹੈ ਵੀ ਜੇਕਰ ਤੁਸੀਂ ਕੱਲ੍ਹ ਨੂੰ ਬੈਂਕ ਦੀਆਂ ਜਿਹੜੀਆਂ ਕਿਸ਼ਤਾਂ ਪੇ ਨਹੀਂ ਕਰਦੇ, ਈ ਐਮ I default ਕਰਦੇ ਹੋ, ਤਾਂ ਬੈਂਕ ਕੋਲੇ ਰਾਈਟ ਹੁੰਦਾ ਵੀ ਉਹ ਤੁਹਾਡੀ ਗੱਡੀ ਸੈੱਲ ਕਰਕੇ ਆਪਣਾ ਪੈਸਾ ਰਿਕਵਰ ਕਰ ਸਕਦਾ ਹੈ। ਵੈਸੇ ਜਨਰਲੀ ਬੈਂਕ ਇਦਾਂ ਕਰਦਾ ਨਹੀਂ ਹੈ, ਉਹਦੇ ਬਾਰੇ ਆਪਾਂ ਅੱਗੇ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ। ਹੁਣ car loan ਦਾ ਮਤਲਬ ਤਾਂ ਸਮਝ ਆ ਗਿਆ। ਹੁਣ ਆਪਾਂ ਇਹ ਦੇਖਦੇ ਹਾਂ ਵੀ car loan ਲੈਣ ਦੇ ਲਈ ਤੁਹਾਡੀ ਐਲੀਜੀਬਿਲਟੀ ਕੀ ਹੋਣੀ ਚਾਹੀਦੀ ਹੈ। ਦੇਖੋ, ਜੇਕਰ ਤੁਸੀਂ ਸੈਲਰੀਡ EMPLOYEE ਹੋ ਤਾਂ ਤੁਹਾਡੀ ਘੱਟੋ ਘੱਟ ਤਿੰਨ ਲੱਖ ਪਰ ਐਨਮ ਦੀ ਸੈਲਰੀ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਸੈਲਫ EMPLOYED ਹੋ ਤਾਂ ਤੁਹਾਡੀ ਜਿਹੜੀ ਬਿਜ਼ਨਸ I T R ਹੈ, ਉਹ ਘੱਟੋ ਘੱਟ ਤਿੰਨ ਲੱਖ ਦੀ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਕਿਸੇ ਐਗਰੀਕਲਚਰ ਐਕਟੀਵਿਟੀ ਨਾਲ ਐਸੋਸੀਏਟਡ ਹੋ ਤਾਂ ਤੁਹਾਡੀ ਜਿਹੜੀ I T R ਹੈ, ਉਹ ਚਾਰ ਲੱਖ ਪਰ ਐਨਮ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਇਹ I T R ਜਾਂ ਫਿਰ ਇਨਕਮ ਵਾਲਾ ਕ੍ਰਾਈਟੇਰੀਆ ਮੀਟ ਨਹੀਂ ਕਰ ਪਾਉਂਦੇ ਤਾਂ ਤੁਸੀਂ ਇੱਕ ਕੋ ਐਪਲੀਕੈਂਟ ਵੀ ਐਡ ਕਰ ਸਕਦੇ ਹੋ, ਕੋ ਐਪਲੀਕੈਂਟ ਦੀ ਜਿਹੜੀ ਇਨਕਮ ਹੈ, ਉਹ ਵੀ ਐਡ ਹੋ ਜਾਏ। ਇਸ ਤੋਂ ਇਲਾਵਾ ਤੁਹਾਡੀ ਜਿਹੜੀ ਏਜ ਹੈ, ਉਹ ਘੱਟੋ ਘੱਟ ਇੱਕੀ ਸਾਲ ਤੋਂ ਲੈ ਕੇ ਸੱਤਰ ਸਾਲ ਦੇ ਵਿੱਚ ਹੋਣੀ ਚਾਹੀਦੀ ਹੈ। ਕੁਝ ਬੈਂਕਸ ਨੇ, ਜਿਵੇਂ ਕਿ ਸੈਂਟਰਲ ਬੈਂਕ, ਜਿੱਥੇ ਤੁਹਾਨੂੰ ਜਿਹੜਾ car loan ਹੈ, ਉਹ ਅਠਾਰਾਂ ਸਾਲ ਦੀ ਉਮਰ ਤੱਕ ਵੀ ਮਿਲ ਸਕਦਾ ਹੈ। ਹੁਣ ਇਹ ਜਿਹੜੀ ਰਿਕੁਆਇਰਮੈਂਟ ਹੈ, ਇਹ car loan ਦੀ ਹੈ, ਤੇ ਜੇਕਰ ਤੁਸੀਂ ਟੂ ਵੀਲਰ ਲੈਣ ਬਾਰੇ ਸੋਚ ਰਹੇ ਹੋ ਤਾਂ ਉੱਥੇ ਤੁਹਾਡੀ ਜਿਹੜੀ ਮਿਨੀਮਮ ਇਨਕਮ ਹੈ, ਉਹ ਇੱਕ ਲੱਖ ਅੱਸੀ ਹਜ਼ਾਰ ਪਰ ਐਨਮ ਹੋਣੀ ਚਾਹੀਦੀ, ਉੱਥੇ ਤਿੰਨ ਲੱਖ ਦੀ ਜ਼ਰੂਰਤ ਨਹੀਂ ਹੈ। ਇਨ ਐਡੀਸ਼ਨ, ਜਦੋਂ ਤੁਸੀਂ car loan ਲੈਣ ਜਾਂਦੇ ਹੋ ਤਾਂ ਬੈਂਕ ਵਾਲੇ ਤੁਹਾਨੂੰ ਕਹਿੰਦੇ ਆ ਜੀ ਇਹਦੇ ਲਈ ਤੁਹਾਨੂੰ ਸੇਵਿੰਗ ਅਕਾਊਂਟ ਜਾਂ ਸੈਲਰੀਡ ਅਕਾਊਂਟ ਖੁਲਵਾਉਣਾ ਪਏਗਾ, ਜੋ ਕਿ ਨੈਗੋਸ਼ੀਏਬਲ ਹੈ, ਤੇ ਜ਼ਿਆਦਾਤਰ ਬੈਂਕ ਵਾਲੇ ਵੈਸੇ ਮੰਨਦੇ ਨਹੀਂ ਹੈ, ਕਹਿਣਗੇ ਜੀ ਇਹ ਸਟੈਂਡਰਡ ਪ੍ਰੋਸੈਸ ਹੈ, ਬਟ ਜੇਕਰ ਤੁਸੀਂ ਨੈਗੋਸ਼ੀਏਟ ਕਰੋਗੇ ਤਾਂ ਇਹ ਕੰਡੀਸ਼ਨ ਹਟਵਾ ਵੀ ਸਕਦੇ ਹੋ। ਚਲੋ, ਹੁਣ ਅੱਗੇ ਇਹ ਦੇਖਦੇ ਹਾਂ ਵੀ ਬੈਂਕ ਤੁਹਾਨੂੰ ਮੈਕਸਿਮਮ ਕਿੰਨੇ ਅਮਾਉਂਟ ਤੱਕ ਦਾ ਲੋਨ ਸੈਂਕਸ਼ਨ ਕਰ ਸਕਦੇ ਆ। ਤਾਂ as a thumb rule bank ਤੁਹਾਨੂੰ ਔਨ ਰੋਡ ਪ੍ਰਾਈਸ ਤੇ ਲੋਨ ਸੈਂਕਸ਼ਨ ਕਰਦੇ ਆ, ਤੇ ਦੇਖਿਆ ਜਾਵੇ ਤਾਂ generally bank on road price ਦਾ ਨੱਬੇ ਪਰਸੈਂਟ ਤੱਕ ਲੋਨ ਦੇ ਦਿੰਦੇ ਆ। ਕੁਝ ਕੁਝ ਬੈਂਕ ਸੌ ਪਰਸੈਂਟ ਤੱਕ ਵੀ ਲੋਨ ਦੇ ਦਿੰਦੇ ਆ। ਜੇਕਰ S B I ਦੀ ਗੱਲ ਕਰੀਏ ਤਾਂ S B I generally ਤੁਹਾਨੂੰ ਔਨ ਰੋਡ ਪ੍ਰਾਈਸ ਦਾ ਪਚਾਸੀ ਪਰਸੈਂਟ ਤੱਕ ਲੋਨ ਦੇ ਦਿੰਦਾ ਹੈ। S B I ਵੀ ਸੌ ਪਰਸੈਂਟ ਤੱਕ ਲੋਨ ਫੰਡ ਕਰ ਦਿੰਦਾ ਹੈ, ਬਟ ਸਿਰਫ ਤਿੰਨ ਕੈਟਾਗਰੀਜ਼ ਦੇ ਵਿੱਚ। ਪਹਿਲੀ ਕੈਟਾਗਰੀ, ਜੇਕਰ ਤੁਸੀਂ S B I ਦੇ ਐਗਜ਼ਿਸਟਿੰਗ ਕਸਟਮਰ ਹੋ ਤੇ ਤੁਹਾਡੀ ਈਅਰਲੀ ਇਨਕਮ ਦੋ ਲੱਖ ਹੈ।
ਇਹਨੂੰ ਲਾਇਲਟੀ car loan ਕਿਹਾ। ਦੂਜੀ ਕੈਟਾਗਰੀ ਅਸ਼ੋਰਡ ਕਸਟਮਰਸ। ਜੇਕਰ ਤੁਹਾਡੀ S B I ਦੇ ਵਿੱਚ ਕੋਈ ਐਫ ਡੀ ਚੱਲ ਰਹੀ ਤੇ ਗੱਡੀ ਦੇ ਔਨ ਰੋਡ ਪ੍ਰਾਈਸ ਦੀ ਪੰਦਰਾਂ ਤੋਂ ਵੀਹ ਪਰਸੈਂਟ ਦੀ ਤੁਹਾਡੀ ਐਫ ਡੀ ਹੋਣੀ ਚਾਹੀਦੀ ਹੈ। ਮੰਨ ਲਓ ਜੇਕਰ ਗੱਡੀ ਦਾ ਪ੍ਰਾਈਸ ਵੀਹ ਲੱਖ ਹੈ ਤਾਂ ਤਿੰਨ ਲੱਖ ਦੀ ਤੁਹਾਡੀ ਐਫ ਡੀ ਹੋਣੀ ਚਾਹੀਦੀ ਹੈ। ਤੇ ਤੀਜੇ ਨੰਬਰ ਤੇ ਜੇਕਰ ਤੁਸੀਂ ਕੋਈ ਇਲੈਕਟ੍ਰਿਕ ਕਾਰ ਬਾਏ ਕਰਨਾ ਚਾਹੁੰਦੇ ਹੋ ਤੇ ਇਹ ਵੀ ਕਿਸੇ ਸਿਲੈਕਟਡ ਗੱਡੀਆਂ ਤੇ ਹੀ ਹੈ, ਜਿਵੇਂ ਟਾਟਾ ਨੈਕਸਨ ਈਵੀ, ਟਾਟਾ ਟਿਆਗੋ ਈਵੀ। ਮੇਰੇ ਕਜ਼ਨ ਨੇ ਹਿਊਂਡਈ ਦੀ ਈਵੀ ਗੱਡੀ ਲਈ ਸੀ, ਉੱਥੇ ਉਹਨੂੰ ਨੱਬੇ ਪਰਸੈਂਟ ਤੱਕ ਦਾ ਲੋਨ ਮਿਲਿਆ, ਸੌ ਪਰਸੈਂਟ ਤੱਕ ਦਾ ਨਹੀਂ। ਹੁਣ ਇੱਥੇ ਕਾਫੀ ਲੋਕਾਂ ਦਾ ਸਵਾਲ ਹੋ ਜਾਂਦਾ ਹੈ ਵੀ ਬੈਂਕ ਔਨ ਰੋਡ ਪ੍ਰਾਈਸ ਦਾ ਨੱਬੇ ਪਰਸੈਂਟ ਹੀ ਕਿਉਂ ਫੰਡ ਕਰਦੇ ਆ, ਸੌ ਪਰਸੈਂਟ ਕਿਉਂ ਨਹੀਂ ਫੰਡ ਕਰਦੇ? ਤਾਂ ਇਹਦੇ ਦੋ ਕਾਰਨ ਹੈ। ਪਹਿਲਾ ਤਾਂ ਇਹ, ਜੋ ਤੁਸੀਂ ਦਸ ਪੰਦਰਾਂ ਪਰਸੈਂਟ ਆਪਦੀ ਜੇਬ ਚੋਂ ਪਾਉਂਦੇ ਹੋ ਨਾ, ਜੇਬ ਚੋਂ ਪੇ ਕਰਦੇ ਹੋ, ਤਾਂ ਉੱਥੇ ਇੱਕ ਸੀਰੀਅਸਨੈਸ ਦਿਖਦੀ ਹੈ ਵੀ ਵਾਕਈ ਬੰਦੇ ਨੂੰ ਇਸ ਚੀਜ਼ ਦੀ ਜ਼ਰੂਰਤ ਹੈ, ਉਹ ਬਾਏ ਕਰਨਾ ਚਾਹੁੰਦਾ ਹੈ। ਤੇ ਦੂਜਾ ਕਾਰਨ ਇਹ ਹੈ ਵੀ ਜਿੱਦਾਂ ਹੀ ਗੱਡੀ ਸ਼ੋਰੂਮ ਚੋਂ ਨਿਕਲਦੀ ਹੈ, ਉਹਦੀ ਦਸ ਪੰਦਰਾਂ ਪਰਸੈਂਟ ਵੈਲਿਊ ਡਿੱਗ ਪੈਂਦੀ ਹੈ, ਤੇ ਕੱਲ੍ਹ ਨੂੰ ਬਾਈ ਚਾਂਸ ਕੋਈ ਕਸਟਮਰ ਈ ਐਮ I default ਕਰਦਾ, ਕਿਸ਼ਤਾਂ ਨਹੀਂ ਭਰਦਾ, ਤਾਂ ਬੈਂਕ ਉਸ ਗੱਡੀ ਨੂੰ ਸੈੱਲ ਕਰਕੇ ਪਚਾਸੀ ਤੋਂ ਨੱਬੇ ਪਰਸੈਂਟ ਤੱਕ ਜਿਹੜੀ ਵੈਲਿਊ ਉਹ ਤਾਂ ਈਜ਼ੀਲੀ ਰਿਕਵਰ ਕਰ ਸਕਦਾ, ਪਰ ਸੌ ਪਰਸੈਂਟ ਰਿਕਵਰ ਕਰਨਾ ਨੈਕਸਟ ਟੂ ਇੰਪੋਸੀਬਲ ਹੈ। ਬਸ ਇਹੀ ਦੋ ਕਾਰਨ ਹੈ ਜਿਹਦੇ ਚੱਲਦੇ ਹੋਏ ਬੈਂਕ ਸੌ ਪਰਸੈਂਟ ਤੱਕ ਫੰਡ ਨਹੀਂ ਕਰਦਾ। ਹੁਣ ਇਹ ਤਾਂ ਗੱਲ ਹੋ ਗਈ ਵੀ ਬੈਂਕ ਕਿੰਨੇ ਅਮਾਉਂਟ ਤੱਕ ਦਾ ਮੈਕਸਿਮਮ ਲੋਨ ਸੈਂਕਸ਼ਨ ਕਰ ਸਕਦਾ ਹੈ, ਪਰ ਕੀ ਤੁਹਾਡੀ ਐਲੀਜੀਬਿਲਟੀ ਬਣਦੀ ਹੈ ਇੰਨਾ ਲੋਨ ਲੈਣ ਦੇ ਲਈ, ਉਹ ਵੀ ਦੇਖ ਲੈਂਦੇ ਹਾਂ। ਹੁਣ ਜੇਕਰ ਤੁਸੀਂ ਸੈਲਰੀਡ EMPLOYEE ਹੋ ਤਾਂ ਬੈਂਕ ਤੁਹਾਡੀ ਸੈਲਰੀ ਦਾ ਅੜਤਾਲੀ ਗੁਣਾ ਤੱਕ ਤੁਹਾਨੂੰ car loan ਦੇ ਸਕਦਾ ਹੈ। ਮਤਲਬ ਜੇਕਰ ਤੁਹਾਡੀ ਵੀਹ ਹਜ਼ਾਰ ਸੈਲਰੀ ਹੈ ਤੇ ਤੁਹਾਨੂੰ ਪੰਦਰਾਂ ਲੱਖ ਦਾ ਲੋਨ ਚਾਹੀਦਾ ਤਾਂ ਉਹ ਮਿਲੇਗਾ ਹੀ ਨਹੀਂ। ਤੁਹਾਨੂੰ ਵੀਹ ਹਜ਼ਾਰ ਦੀ ਸੈਲਰੀ ਦਾ ਅੜਤਾਲੀ ਗੁਣਾ ਯਾਨੀ ਕਿ ਨੌ ਲੱਖ ਸੱਠ ਹਜ਼ਾਰ ਦਾ ਲੋਨ ਮਿਲੇਗਾ। ਹੁਣ ਗੱਲ ਇਹ ਵੀ ਹੈ ਵੀ ਇੰਨੀ ਸੈਲਰੀ ਤੇ ਇੰਨਾ car loan ਲੈਣਾ ਚਾਹੀਦਾ ਹੈ ਨਹੀਂ, ਉਹ ਇੱਕ ਅਲੱਗ ਟੌਪਿਕ ਹੈ। ਹੁਣ ਆਪਾਂ ਅੱਗੇ ਹੀ ਦੇਖਦੇ ਹਾਂ ਵੀ ਇਸ ਲੋਨ ਤੇ ਬੈਂਕ ਤੁਹਾਨੂੰ ਕਿੰਨਾ ਇੰਟਰਸਟ ਚਾਰਜ ਕਰੇਗਾ। ਹੁਣ ਕਿੰਨਾ ਇੰਟਰਸਟ ਚਾਰਜ ਕਰੇਗਾ, ਇਹ ਤੋਂ ਪਹਿਲਾਂ ਹੀ ਦੇਖ ਲੈਂਦੇ ਹਾਂ ਵੀ ਇੰਟਰਸਟ ਰੇਟ ਦੋ ਤਰੀਕੇ ਦੇ ਹੁੰਦੇ ਆ, ਇੱਕ ਫਲੋਟਿੰਗ ਤੇ ਫਿਕਸਡ। ਫਲੋਟਿੰਗ ਦੇ ਕੇਸ ਦੇ ਵਿੱਚ ਜਿਵੇਂ ਜਿਵੇਂ ਆਰ ਬੀ I ਦੇ ਰੈਪੋ ਰੇਟ ਘਟਦੇ ਆ, ਉਸ ਤਰੀਕੇ ਨਾਲ ਤੁਹਾਡਾ ਵੀ ਇੰਟਰਸਟ ਰੇਟ ਚੇਂਜ ਹੁੰਦਾ ਰਹਿੰਦਾ ਹੈ। ਤੇ ਹਮੇਸ਼ਾ ਧਿਆਨ ਰੱਖਿਓ ਕਿ ਤੁਸੀਂ ਫਲੋਟਿੰਗ ਇੰਟਰਸਟ ਰੇਟ ਹੀ ਲੈਣਾ ਹੈ, ਫਿਕਸਡ ਇੰਟਰਸਟ ਰੇਟ ਭੁੱਲ ਕੇ ਵੀ ਨਾ ਲਿਓ। ਮੈਂ ਵੀਡੀਓ ਦੇ ਸ਼ੁਰੂ 'ਚ ਦੱਸਿਆ ਸੀ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਆਰ ਬੀ I ਨੇ ਇੱਕ ਪਰਸੈਂਟ ਤੱਕ ਇੰਟਰਸਟ ਰੇਟ ਘਟਾਤਾ ਤੇ ਫਿਊਚਰ ਦੇ ਵਿੱਚ ਇਹ ਵੀ ਐਕਸਪੈਕਟ ਕੀਤਾ ਜਾ ਰਿਹਾ ਹੈ ਵੀ ਆਰ ਬੀ I ਇਸ ਰੈਪੋ ਰੇਟ ਨੂੰ ਹੋਰ ਵੀ ਘੱਟ ਕਰੇਗਾ ਤੇ ਉਹਦਾ ਬੈਨੀਫਿਟ ਤੁਹਾਨੂੰ ਤਾਂ ਹੀ ਮਿਲੇਗਾ ਜੇਕਰ ਤੁਹਾਡੇ ਕੋਲ ਫਲੋਟਿੰਗ ਇੰਟਰਸਟ ਰੇਟ ਹੋਏਗਾ। ਫਿਕਸ ਦੇ ਕੇਸ ਦੇ ਵਿੱਚ ਤੁਹਾਡਾ ਜਿਹੜਾ ਇੰਟਰਸਟ ਰੇਟ ਹੈ ਉਹ ਫਿਕਸ ਹੋ ਜਾਂਦਾ ਹੈ। ਚਲੋ ਹੁਣ ਆਪਾਂ ਇਹ ਦੇਖਦੇ ਹਾਂ ਵੀ ਬੈਂਕ ਕਿੰਨਾ ਇੰਟਰਸਟ ਰੇਟ ਆਫਰ ਕਰ ਰਹੇ ਆ। ਅਸੀਂ ਵੀਡੀਓ ਦੇ ਸ਼ੁਰੂ 'ਚ ਦੇਖਿਆ ਸੀ ਵੀ ਇੱਕ ਸਾਲ ਪਹਿਲਾਂ ਇਹ ਨੌ ਪਰਸੈਂਟ ਦੇ ਆਸ-ਪਾਸ ਇੰਟਰਸਟ ਰੇਟ ਆਫਰ ਕਰ ਰਹੇ ਸੀ। ਹੁਣ ਆਰ ਬੀ I ਨੇ ਤਾਂ ਇੱਕ ਪਰਸੈਂਟ ਰੈਪੋ ਰੇਟ ਘਟਾਤਾ, ਬਟ ਕਾਫੀ ਬੈਂਕਾਂ ਨੇ ਹਜੇ ਤੱਕ ਇਹ ਬੈਨੀਫਿਟ ਕਸਟਮਰਸ ਨੂੰ ਪਾਸ ਔਨ ਨਹੀਂ ਕੀਤਾ। ਹੁਣ S B I ਇੱਕ ਸਾਲ ਪਹਿਲਾਂ ਨੌ ਪੁਆਇੰਟ ਦੋ ਜ਼ੀਰੋ ਪਰਸੈਂਟ ਦਾ ਇੰਟਰਸਟ ਚਾਰਜ ਕਰ ਰਿਹਾ ਸੀ, ਜੋ ਕਿ ਹੁਣ ਅੱਠ ਪੁਆਇੰਟ ਅੱਠ ਪੰਜ ਪਰਸੈਂਟ ਦੇ ਕਰੀਬ ਹੈ। ਇਸ ਤੋਂ ਬਾਅਦ S B I ਨੇ ਪੂਰੇ ਇੱਕ ਸਾਲ ਦੇ ਵਿੱਚ ਜ਼ੀਰੋ ਪੁਆਇੰਟ ਚਾਰ ਪੰਜ ਪਰਸੈਂਟ ਦੇ ਕਰੀਬ ਹੀ ਘੱਟ ਕਰਿਆ। H D F C ਵੀ ਕਾਫੀ ਜ਼ਿਆਦਾ ਇੰਟਰਸਟ ਚਾਰਜ ਕਰ ਰਿਹਾ। ਉਸ ਤੋਂ ਬਾਅਦ I C I C I ਤੇ ਫੈਡਰਲ ਬੈਂਕ ਦੀ ਗੱਲ ਕਰੀਏ ਤਾਂ ਉਹ ਤਾਂ ਕਾਫੀ ਜ਼ਿਆਦਾ ਇੰਟਰਸਟ ਚਾਰਜ ਕਰ ਰਹੇ ਹੈ। P N B, union bank ਤੇ ਇੰਡੀਅਨ ਓਵਰਸੀਜ਼ ਬੈਂਕ, ਜਿੱਥੇ ਕਿ ਤੁਹਾਨੂੰ ਅੱਠ ਪਰਸੈਂਟ ਤੋਂ ਘੱਟ ਦਾ ਵਿਆਜ ਲੱਗ ਰਿਹਾ ਹੈ। ਸੋ ਜੇਕਰ ਤੁਸੀਂ ਲੋਨ ਲੈਣ ਦਾ ਸੋਚ ਰਹੇ ਹੋ ਤਾਂ ਪਹਿਲਾਂ ਇਹਨਾਂ ਤਿੰਨੇ ਬੈਂਕਾਂ ਦੇ ਵਿੱਚ ਚੈੱਕ ਕਰਨਾ ਚਾਹੀਦਾ ਹੈ। ਤੇ ਇੱਕ ਗੱਲ ਹੋਰ, ਇਹ ਜਿਹੜੇ ਇੰਟਰਸਟ ਰੇਟ ਨੇ ਇਹ ਅੱਠ ਸੌ ਤੋਂ ਪਲੱਸ ਜਿਨ੍ਹਾਂ ਦਾ ਸਿਬਲ ਸਕੋਰ ਆ ਉਹਨਾਂ ਦੇ ਲਈ ਹੈ। ਜੇਕਰ ਤੁਹਾਡਾ ਸਿਬਲ ਸਕੋਰ ਅੱਠ ਸੌ ਤੋਂ ਘੱਟ ਹੈ ਤਾਂ ਵਿਆਜ ਹੋਰ ਵੀ ਜ਼ਿਆਦਾ ਲੱਗੇਗਾ। ਹੁਣ ਇੱਥੇ ਮੈਂ ਇੱਕ ਚੀਜ਼ ਹੋਰ ਦੱਸਣੀ ਚਾਹੁੰਦਾ ਵੀ ਇਲੈਕਟ੍ਰਿਕ ਕਾਰ ਤੇ ਨਾ ਜਨਰਲੀ ਬੈਂਕ ਜ਼ੀਰੋ ਪੁਆਇੰਟ ਇੱਕ ਤੋਂ ਲੈ ਕੇ ਜ਼ੀਰੋ ਪੁਆਇੰਟ ਦੋ ਪੰਜ ਪਰਸੈਂਟ ਦਾ ਐਡੀਸ਼ਨਲ ਡਿਸਕਾਊਂਟ ਵੀ ਦੇ ਦਿੰਦੇ। ਹੁਣ ਇਸ ਇੰਟਰਸਟ ਰੇਟ ਤੋਂ ਇਲਾਵਾ ਕੁਝ ਬਾਕੀ ਦੇ ਚਾਰਜੇਸ ਵੀ ਆਪਾਂ ਦੇਖ ਲੈਂਦੇ ਹਾਂ, ਜਿਵੇਂ ਕਿ processing charges, documentation charges, hypothecation charges ਵਗੈਰਾ ਵਗੈਰਾ।
ਹੁਣ ਇਸ ਜਿਹੜਾ ਸਟੈਂਡਰਡ ਇੰਟਰਸਟ ਰੇਟ ਹੁੰਦਾ ਨਾ, ਇਸ ਤੋਂ ਇਲਾਵਾ ਬੈਂਕ ਦੀ ਇੱਕ ਸਟੈਂਡਰਡ ਪ੍ਰੋਸੈਸਿੰਗ ਫੀਸ ਵੀ ਹੁੰਦੀ ਹੈ। ਉਹਦੇ ਲਈ S B I ਨੇ ਸਲੈਬਸ ਬਣਾਏ ਹੋਏ ਆ। ਜੇਕਰ ਪੰਜ ਲੱਖ ਤੱਕ ਦਾ ਲੋਨ ਹੈ ਤਾਂ ਸਾਢੇ ਸੱਤ ਸੌ ਰੁਪਏ ਪਲੱਸ G S T, ਪੰਜ ਤੋਂ ਦਸ ਲੱਖ ਦਾ ਲੋਨ ਹੈ ਤਾਂ ਸਾਢੇ ਬਾਰਾਂ ਸੌ ਰੁਪਏ ਪਲੱਸ G S T, ਤੇ ਜੇਕਰ ਦਸ ਲੱਖ ਤੋਂ ਉੱਪਰ ਦਾ ਲੋਨ ਹੈ ਤਾਂ ਪੰਦਰਾਂ ਸੌ ਰੁਪਏ ਪਲੱਸ G S T। ਅੱਗੇ ਗੱਲ ਕਰੀਏ, S B I ਹੋਵੇ ਜਾਂ ਫਿਰ ਦੁਨੀਆ ਦਾ ਹੋਰ ਕੋਈ ਵੀ ਬੈਂਕ ਹੋਵੇ, ਜੇਕਰ ਪੈਨਲ ਚਾਰਜਸ ਦੀ ਗੱਲ ਕਰਦੇ ਹਾਂ ਨਾ, ਤਾਂ ਭਰ ਭਰ ਕੇ ਲੱਗਦੇ ਆ, ਚਾਹੇ ਉਹ E M I bounce ਹੋਣ ਤੇ ਹੋਵੇ, ਚਾਹੇ ਉਹ E M I default ਹੋਣ ਤੇ ਹੋਵੇ ਜਾਂ ਫਿਰ ਤੁਹਾਡੇ ਚੈੱਕ ਬਾਊਂਸ ਹੋਣ ਤੇ ਹੋਵੇ। ਹੁਣ ਇਹ ਚਾਰਜਸ ਵੈਸੇ ਤਾਂ ਤੁਹਾਡੇ ਸੈਂਕਸ਼ਨ ਲੈਟਰ ਦੇ ਵਿੱਚ ਮੈਂਸ਼ਨ ਹੁੰਦੇ ਨੇ, ਬਟ ਹੋਪਫੁਲੀ ਜੇਕਰ ਨਾ ਹੀ ਦੇਖਣੇ ਪੈਣ ਤਾਂ ਉਨਾ ਹੀ ਚੰਗਾ ਹੈ। ਪ੍ਰੀਪੇਮੈਂਟ, ਯਾਨੀ ਕਿ ਜੇਕਰ ਤੁਸੀਂ ਆਪਣਾ ਲੋਨ ਟਾਈਮ ਤੋਂ ਪਹਿਲਾਂ ਪੇ ਕਰਦੇ ਹੋ। ਹੁਣ ਦੇਖੋ, ਵੈਸੇ ਤਾਂ ਪ੍ਰੀਪੇਮੈਂਟ ਚਾਰਜਸ ਜ਼ੀਰੋ ਹੁੰਦੇ ਆ, ਪਰ S B I ਦਾ ਇੱਕ ਕਲੌਜ਼ ਹੈ ਜਿਹੜਾ ਕਹਿੰਦਾ ਕਿ ਜੇਕਰ ਤੁਸੀਂ ਦੋ ਸਾਲ ਤੋਂ ਪਹਿਲਾਂ ਆਪਣੀ ਪ੍ਰੀਪੇਮੈਂਟ ਕਰਦੇ ਹੋ ਤਾਂ ਤੁਹਾਨੂੰ ਫੋਰਕਲੋਜ਼ਰ ਅਮਾਉਂਟ ਦਾ ਦੋ ਪਰਸੈਂਟ ਚਾਰਜ ਲੱਗੇਗਾ। ਹਾਂ, ਦੋ ਸਾਲ ਤੋਂ ਬਾਅਦ ਪੇ ਕਰਦੇ ਹੋ, ਫਿਰ ਕੋਈ ਚਾਰਜ ਨਹੀਂ ਲੱਗੇਗਾ। ਹੁਣ ਦੋ ਸਾਲ ਬਾਅਦ ਪ੍ਰੀਪੇਮੈਂਟ ਦੀ ਗੱਲ ਵੀ ਹੋ ਗਈ ਹੈ, ਬਟ ਐਕਚੁਅਲ ਦੇ ਵਿੱਚ S B I loan ਦਿੰਦਾ ਕਿੰਨੇ ਟਾਈਮ ਲਈ ਹੈ, ਮਤਲਬ ਕਿ ਤੁਹਾਡਾ ਜਿਹੜਾ ਲੋਨ ਆ ਉਹਦਾ ਮੈਕਸਿਮਮ ਟੈਨਿਓਰ ਹੋਏਗਾ ਕਿੰਨਾ? ਤਾਂ ਇੱਥੇ ਥੋੜਾ ਜਿਹਾ ਹਰ ਇੱਕ ਬੈਂਕ ਦਾ ਅਲੱਗ-ਅਲੱਗ ਪ੍ਰੋਸੈਸ ਹੁੰਦਾ ਹੈ। S B I ਦੀ ਗੱਲ ਕਰੀਏ ਤਾਂ ਇੱਥੇ ਤੁਹਾਨੂੰ ਮੈਕਸਿਮਮ ਸੱਤ ਸਾਲ ਤੱਕ ਦਾ ਟੈਨਿਓਰ ਮਿਲ ਜਾਂਦਾ ਹੈ, ਮਤਲਬ ਕਿ ਤੁਸੀਂ ਆਪਣਾ ਜਿਹੜਾ car loan ਹੈ ਮੈਕਸਿਮਮ ਸੱਤ ਸਾਲਾਂ ਦੇ ਵਿੱਚ ਪੇ ਕਰ ਸਕਦੇ ਹੋ। ਪਰ ਮੇਰੀ ਇੱਥੇ ਇੱਕ ਐਡਵਾਈਸ ਹੈ, ਤੁਹਾਨੂੰ ਸੱਤ ਸਾਲ ਦੇ ਲਈ ਲੋਨ ਮਿਲ ਰਿਹਾ ਦਾ ਮਤਲਬ ਇਹ ਨਹੀਂ ਹੈ ਵੀ ਸੱਤ ਸਾਲਾਂ ਦੇ ਲੋਨ ਲੈ ਲਓ। ਸਾਡੀ ਰეკਮੈਂਡੇਸ਼ਨ ਜਨਰਲੀ ਇਹੀ ਰਹਿੰਦੀ ਹੈ ਵੀ ਤੁਹਾਡਾ ਜਿਹੜਾ car loan ਹੈ ਉਹ ਚਾਰ ਪੰਜ ਸਾਲ ਤੱਕ ਦਾ ਹੀ ਹੋਣਾ ਚਾਹੀਦਾ। ਪੰਜ ਸਾਲ ਤੋਂ ਉੱਪਰ car loan ਕਦੇ ਵੀ ਨਹੀਂ ਲੈਣਾ ਚਾਹੀਦਾ। ਹੋਮ ਲੋਨ ਦੀ ਗੱਲ ਅਲੱਗ ਹੈ, ਕਿਉਂਕਿ ਉੱਥੇ ਤੁਸੀਂ ਟੈਨਿਓਰ ਲੰਬਾ ਲੈ ਕੇ ਜਾ ਸਕਦੇ ਹੋ, ਉੱਥੇ ਤੁਹਾਨੂੰ ਹਰ ਸਾਲ ਟੈਕਸ ਬੈਨੀਫਿਟ ਮਿਲਦਾ ਰੀਪੇਮੈਂਟ ਕਰਨ ਤੇ, ਪਰ car loan ਦੇ ਵਿੱਚ ਇਦਾਂ ਦਾ ਕੁਝ ਨਹੀਂ ਮਿਲਦਾ। ਡਿਸਬਰਸਮੈਂਟ ਦੀ ਗੱਲ ਕਰੀਏ ਤਾਂ ਕਾਫੀ ਸਿੰਪਲ ਹੈ ਵੀ ਜਿਹੜੇ ਡੀਲਰ ਤੋਂ ਤੁਸੀਂ ਗੱਡੀ ਖਰੀਦਦੇ ਹੋ, ਬੈਂਕ ਡਾਇਰੈਕਟਲੀ ਉਹਨੂੰ ਪੈਸੇ ਪੇ ਕਰ ਦਿੰਦਾ ਤੇ ਬਦਲੇ 'ਚ ਤੁਸੀਂ ਬੈਂਕ ਨੂੰ ਕਿਸ਼ਤਾਂ ਪੇ ਕਰਦੇ ਹੋ। ਹੁਣ ਜਦੋਂ E M I ਦੀ ਗੱਲ ਆਉਂਦੀ ਹੈ ਨਾ, ਤਾਂ ਬੈਂਕ ਆਪਣੇ ਕਸਟਮਰਸ ਨੂੰ E M I ਦੇ ਲਈ ਫਲੈਕਸੀ ਪੇ ਦਾ ਆਪਸ਼ਨ ਵੀ ਦਿੰਦਾ ਹੈ। ਦੇਖੋ, ਜੇਕਰ ਤੁਹਾਡਾ car loan ਤਿੰਨ ਸਾਲ ਦਾ ਤਾਂ ਤੁਸੀਂ ਪਹਿਲੇ ਛੇ ਮਹੀਨੇ ਤੱਕ ਆਪਣੀ ਅੱਧੀ ਕਿਸ਼ਤ ਪੇ ਕਰ ਸਕਦੇ ਹੋ, ਤੇ ਜੇਕਰ ਤੁਹਾਡਾ ਲੋਨ ਪੰਜ ਸਾਲ ਤੱਕ ਦਾ ਤਾਂ ਪਹਿਲੇ ਛੇ ਮਹੀਨੇ ਅੱਧੀ ਕਿਸ਼ਤ ਤੇ ਅਗਲੇ ਛੇ ਮਹੀਨੇ ਤੁਸੀਂ ਪਚੱਤਰ ਪਰਸੈਂਟ ਕਿਸ਼ਤ ਪੇ ਕਰ ਸਕਦੇ ਹੋ। ਹੁਣ ਇੱਕ ਚੀਜ਼ ਦਾ ਖਿਆਲ ਰੱਖਿਓ ਵੀ ਪਹਿਲਾਂ ਘੱਟ ਕਿਸ਼ਤ ਪੇ ਕਰ ਰਹੇ ਹੋ, ਮਤਲਬ ਅੱਗੇ ਜਾ ਕੇ ਕਿਸ਼ਤ ਵਧੇਗੀ, ਤੇ ਫੀਚਰ ਜੇਕਰ ਸਾਨੂੰ ਮਿਲ ਰਿਹਾ ਇਹ ਆਪਸ਼ਨ, ਇਹਦਾ ਮਤਲਬ ਇਹ ਨਹੀਂ ਹੈ ਵੀ ਅਸੀਂ ਲੈ ਹੀ ਲੈਣਾ, ਬਸ ਵੈਸੇ ਇੱਕ ਫੀਚਰ ਹੈ, ਇਸ ਕਰਕੇ ਤੁਹਾਨੂੰ ਦੱਸ ਰਿਹਾ। ਇਸ ਤੋਂ ਬਾਅਦ ਜੇਕਰ ਮੈਂ ਗੱਲ ਕਰਾਂ ਵੀ ਇਹ ਜਿੰਨੀ ਵੀ ਇਨਫੋਰਮੇਸ਼ਨ ਹੈ, ਇਹਨੂੰ ਕੱਢ ਕੇ ਰਿਸਰਚ ਕਰਕੇ ਇੱਕ ਵਧੀਆ ਜਿਹੀ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਲਿਆਉਣ 'ਚ ਤੁਹਾਨੂੰ ਪਤਾ ਹੀ ਹੈ ਵੀ ਕਿੰਨੀ ਮਿਹਨਤ ਲੱਗਦੀ ਹੈ। ਤੁਸੀਂ ਦੇਖ ਹੀ ਰਹੇ ਹੋ ਕਿ ਕਿੰਨਾ ਸਿੰਪਲ ਕਰਕੇ ਤੁਹਾਨੂੰ ਦੱਸਿਆ। ਸੋ ਜੇਕਰ ਵੀਡੀਓ ਵਧੀਆ ਲੱਗਦੀ ਹੈ ਜੇਕਰ ਵੀਡੀਓ ਵਧੀਆ ਲੱਗਦੀ ਹੈ ਤਾਂ ਕੋਸ਼ਿਸ਼ ਕਰਿਓ ਕਿ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ, "This is the best video on car loan." ਬਸ ਇੰਨੀ ਕੁ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਤੇ ਸਾਡੀ ਮਿਹਨਤ ਸਕਸੈਸਫੁਲ ਹੋ ਜਾਂਦੀ ਹੈ। ਹੁਣ ਐਂਡ ਤੇ ਤੁਹਾਨੂੰ ਇੱਕ ਟਿਪ ਦੇਣਾ ਚਾਹੂੰਗਾ ਜਿਹਦੇ ਨਾਲ ਤੁਸੀਂ ਆਪਣਾ car loan ਸਸਤਾ ਕਰਵਾ ਸਕਦੇ ਹੋ। ਬਸ ਤੁਹਾਨੂੰ ਥੋੜੇ ਜਿਹੇ ਬੈਂਕਾਂ ਦੇ ਚੱਕਰ ਲਾਉਣੇ ਪੈਣਗੇ। ਹੁਣ ਦੇਖੋ, ਬ੍ਰੌਡਲੀ ਵੈਸੇ ਤਾਂ ਸਾਰੇ ਬੈਂਕਾਂ ਦਾ ਇਹ ਸਿਸਟਮ ਥੋੜਾ ਜਿਹਾ ਸੇਮ ਹੀ ਹੁੰਦਾ, ਪਰ ਕੁਝ ਨਾ ਕੁਝ ਫਰਕ ਜ਼ਰੂਰ ਹੁੰਦਾ। ਫੋਰ ਐਗਜ਼ਾਮਪਲ, S B I ਦੇ ਵਿੱਚ ਸਭ ਤੋਂ ਸਸਤਾ car loan ਕਿੰਨੇ ਤੇ ਹੈ? ਅੱਠ ਪੁਆਇੰਟ ਅੱਠ ਪੰਜ ਪਰਸੈਂਟ ਤੇ, ਤੇ ਇੰਡੀਅਨ ਓਵਰਸੀਜ਼ ਤੇ ਸੱਤ ਪੁਆਇੰਟ ਅੱਠ ਜ਼ੀਰੋ ਪਰਸੈਂਟ ਤੇ। ਹੁਣ ਹੋ ਸਕਦਾ ਦੋ ਚਾਰ ਮਹੀਨੇ ਬਾਅਦ ਇਹ ਸਿਚੁਏਸ਼ਨ ਚੇਂਜ ਹੋ ਜਾਏ, ਬਟ ਅੱਜ ਦੀ ਘੜੀ ਦੇ ਵਿੱਚ ਇੰਡੀਅਨ ਓਵਰਸੀਜ਼ ਦੇ ਵਿੱਚ ਸਭ ਤੋਂ ਸਸਤਾ car loan ਮਿਲ ਰਿਹਾ। ਸੋ ਇਹੀ ਕੰਮ ਤੁਸੀਂ ਦੋ ਤਿੰਨ ਬੈਂਕਾਂ ਦੇ ਵਿੱਚ ਜਾ ਕੇ ਕਰਨਾ, ਉਹਨਾਂ ਤੋਂ ਲੋਨ ਆਫਰ ਲੈਣਾ ਤੇ ਸਿਰਫ ਇੰਟਰਸਟ ਰੇਟ ਨਹੀਂ, ਬਾਕੀ ਦੇ ਜਿਹੜੇ ਚਾਰਜਸ ਨੇ ਕਿੱਥੋਂ ਤੱਕ ਨੈਗੋਸ਼ੀਏਟ ਹੋ ਸਕਦੇ, ਉਹ ਵੀ ਟਰਾਈ ਕਰਨਾ। ਆਮ ਸ਼ੋਰ ਤੁਸੀਂ ਦੋ ਤਿੰਨ ਬੈਂਕਾਂ 'ਚ ਘੁੰਮੋਗੇ ਨਾ, ਤੁਹਾਨੂੰ ਪੂਰੀ car loan ਦੀ ਗੇਮ ਸਮਝ ਆ ਜਾਏਗੀ ਤੇ ਤੁਸੀਂ ਆਪਣੇ ਲਈ ਇੱਕ ਵਧੀਆ ਡੀਲ ਲੱਭਣ 'ਚ ਕਾਮਯਾਬ ਹੋ ਜਾਓ। ਸੋ that's it, ਇਹ ਸੀ ਸਾਡੀ video, the best bank for the car loan. ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ। ਬਾਕੀ ਆਪਾਂ ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Till then, bekifaayati.